ਭੀੜ ਦੀ ਸਭ ਤੋਂ ਵੱਡੀ ਪਹਿਚਾਣ ਹੁੰਦੀ ਹੈ ਕਿ ਉਸਨੂੰ ਦਿਸ਼ਾ ਦੀ ਸਮਝ ਨਹੀਂ ਹੁੰਦੀ। ਬਸ ਧੱਕਾ ਲੱਗ ਰਿਹਾ ਹੈ ਅਤੇ ਭੀੜ ਵਿੱਚ ਸਭ ਨੂੰ ਲੱਗਦਾ ਹੈ ਕਿ ਅਸੀਂ ਅੱਗੇ ਵਧ ਰਹੇ ਹਾਂ। ਪਰ ਸੱਚ ਇਹ ਹੈ ਕਿ ਜਿਵੇਂ ਹੀ ਕੋਈ ਅਫ਼ਵਾਹ ਫੈਲੀ, ਥੋੜ੍ਹਾ ਜਿਹਾ ਡਰ ਫੈਲਿਆ, ਤਾਂ ਉਹੀ ਭੀੜ ਉਲਟੇ ਪੈਰੀਂ ਭੱਜਣ ਲੱਗਦੀ ਹੈ, ਬਿਨਾਂ ਸੋਚੇ-ਸਮਝੇ ਕਿ ਅਸੀਂ ਕਿੱਥੇ ਜਾ ਰਹੇ ਹਾਂ, ਕਿਉਂ ਜਾ ਰਹੇ ਹਾਂ ਅਤੇ ਇਸ ਭੱਜ-ਦੌੜ ਵਿੱਚ ਕਿੰਨਿਆਂ ਦਾ ਜੀਵਨ ਬਰਬਾਦ ਹੋਣ ਵਾਲਾ ਹੈ। ਅਜਿਹੀ ਹੀ ਕਹਾਣੀ ਹੈ ਇੱਕ ਲੜਕੇ ਦੀ, ਜੋ ਡਰ ਦੀ ਭੀੜ ਵਿੱਚ ਦਿਸ਼ਾ ਖੋ ਬੈਠਿਆ ਸੀ ਅਤੇ ਜੀਵਨ ਦੇ ਸੰਘਰਸ਼ ਤੋਂ ਭੱਜ ਰਿਹਾ ਸੀ। ਇਹ ਗੱਲ ਹੈ ਅਠਾਰਾਂ ਸੌ ਨੱਬੇ ਦੀ, ਕਲਕੱਤਾ ਦਾ ਇੱਕ ਪੁਰਾਣਾ ਗੱਡੀ ਸਟੈਂਡ। ਭੋਰ ਦਾ ਸਮਾਂ। ਸਵਾਮੀ ਵਿਵੇਕਾਨੰਦ ਕਿਤੇ ਨੇੜੇ ਦੇ ਪਿੰਡ ਜਾਣ ਦੇ ਲਈ ਉੱਥੇ ਹੀ ਘੋੜਾ ਗੱਡੀ ਦਾ ਇੰਤਜ਼ਾਰ ਕਰ ਰਹੇ ਸਨ। ਇਸੇ ਵਿੱਚ ਉਹਨਾਂ ਦੀ ਨਜ਼ਰ ਕੁਝ ਦੂਰੀ 'ਤੇ ਖੜ੍ਹੇ ਇੱਕ ਲੜਕੇ 'ਤੇ ਪਈ, ਜੋ ਇੱਕ ਪੇੜ ਦੀ ਛਾਂ ਥੱਲੇ ਖੜ੍ਹਾ ਹੋ ਕੇ ਕਿਸੇ ਗੱਡੀ ਦਾ ਇੰਤਜ਼ਾਰ ਕਰ ਰਿਹਾ ਸੀ। ਜਦੋਂ ਪਹਿਲੀ ਗੱਡੀ ਆਈ ਤਾਂ ਲੜਕਾ ਉਸ ਵਿੱਚ ਚੜ੍ਹ ਗਿਆ, ਪਰ ਕੁਝ ਕੁਝ ਦੇਰ ਬਾਅਦ ਵਾਪਸ ਆ ਗਿਆ। ਫਿਰ ਉਸੇ ਦਰੱਖਤ ਦੇ ਥੱਲੇ ਖੜ੍ਹਾ ਹੋ ਗਿਆ। ਸਵਾਮੀ ਜੀ ਸ਼ਾਂਤੀ ਨਾਲ ਇਹ ਸਭ ਦੇਖ ਰਹੇ ਸਨ। ਥੋੜ੍ਹੀ ਦੇਰ ਬਾਅਦ ਦੂਜੀ ਗੱਡੀ ਆਈ। ਲੜਕਾ ਫਿਰ ਭੱਜ ਕੇ ਉਸ ਦੇ ਵਿੱਚ ਬੈਠ ਗਿਆ, ਪਰ ਚੱਲਣ ਤੋਂ ਪਹਿਲਾਂ ਹੀ ਉਤਰ ਆਇਆ। ਸਵਾਮੀ ਜੀ ਨੇ ਉਸ ਨੂੰ ਇਸ਼ਾਰੇ ਨਾਲ ਕੋਲ ਬੁਲਾਇਆ ਅਤੇ ਸ਼ਾਂਤੀ ਨਾਲ ਬੋਲੇ, "ਬੇਟਾ, ਤੇਰਾ ਵਾਰ-ਵਾਰ ਗੱਡੀ ਛੱਡਣ ਦੇ ਤਰੀਕੇ ਤੋਂ ਸਾਫ਼ ਹੈ ਕਿ ਤੂੰ ਕਿਸੇ ਦੁਵਿਧਾ ਵਿੱਚ ਹੈ। ਤੇਰੇ ਅੰਦਰ ਇੱਕ ਘਬਰਾਹਟ ਹੈ।" ਲੜਕਾ ਚੌਂਕ ਗਿਆ ਤੇ ਬੋਲਿਆ, "ਤੁਹਾਡੀ ਜਗ੍ਹਾ ਜੇਕਰ ਕੋਈ ਹੋਰ ਹੁੰਦਾ ਤਾਂ ਸ਼ਾਇਦ ਮੇਰਾ ਮਜ਼ਾਕ ਉਡਾਉਂਦਾ, ਪਰ ਤੁਸੀਂ ਸੱਚੇ ਇਨਸਾਨ ਲੱਗਦੇ ਹੋ, ਜੋ ਸਿੱਧੇ ਮੇਰੇ ਅੰਦਰ ਮਨ ਦੀ ਸਥਿਤੀ ਕਹਿ ਗਏ। ਮੈਂ ਦੋ ਸਾਲ ਪਹਿਲਾਂ ਪਿੰਡੋਂ ਆਇਆ ਸੀ। ਪਿਤਾ ਜੀ ਨੇ ਮੇਰੇ 'ਤੇ ਭਰੋਸਾ ਕੀਤਾ ਤੇ ਆਪਣੀ ਜਮ੍ਹਾਂ ਪੂੰਜੀ ਇੱਕ ਪੋਟਲੀ ਵਿੱਚ ਬੰਨ੍ਹ ਕੇ ਦੇ ਦਿੱਤੀ ਕਿ ਜਾਓ ਬੇਟਾ, ਪੜ੍ਹ-ਲਿਖ ਕੇ ਆਪਣਾ ਜੀਵਨ ਬਣਾਓ। ਪਰ ਇਹਨਾਂ ਚੌਵੀ ਮਹੀਨਿਆਂ ਵਿੱਚ ਬਹੁਤ ਦਿੱਕਤਾਂ ਆਈਆਂ। ਮੈਂ ਨਾ ਪੜ੍ਹਾਈ ਵਿੱਚ ਮਨ ਲਗਾ ਸਕਿਆ ਅਤੇ ਨਾ ਅੱਗੇ ਵਧ ਸਕਿਆ ਅਤੇ ਇਸ ਵਿੱਚ ਕਾਫ਼ੀ ਸਾਰੇ ਪੈਸੇ ਖਰਚ ਹੋ ਗਏ। ਹੁਣ ਸੋਚਦਾ ਹਾਂ ਕਿ ਦਿੱਲੀ ਚਲਾ ਜਾਵਾਂ, ਇੱਕ ਦੋਸਤ ਦੇ ਨਾਲ ਕੋਈ ਕੰਮ ਜਾਂ ਵਪਾਰ ਕਰ ਲਵਾਂ। ਪਰ ਮਨ ਵਿੱਚ ਸਵਾਲ ਉੱਠਦਾ ਹੈ ਕਿ ਕੀ ਮੈਂ ਵਿੱਚ ਰਸਤੇ ਦੇ ਦਿਸ਼ਾ ਬਦਲ ਰਿਹਾ ਹਾਂ? ਕੀ ਇਹ ਠੀਕ ਹੈ? ਅਤੇ ਇਹ ਗੱਲ ਮੈਂ ਪਿਤਾ ਜੀ ਨੂੰ ਕਿਵੇਂ ਦੱਸਾਂ? ਉਹਨਾਂ ਨਾਲ ਨਜ਼ਰ ਕਿਵੇਂ ਮਿਲਾਵਾਂ?" ਸਵਾਮੀ ਜੀ ਕੁਝ ਪਲ ਚੁੱਪ ਰਹੇ, ਫਿਰ ਬੋਲੇ, "ਮੈਂ ਤੈਨੂੰ ਇੱਕ ਕਹਾਣੀ ਸੁਣਾਉਂਦਾ ਹਾਂ, ਸ਼ਾਇਦ ਇੱਥੋਂ ਹੀ ਤੇਰੇ ਸਵਾਲਾਂ ਦਾ ਉੱਤਰ ਮਿਲੇ। ਸ਼ਾਮ ਨਗਰ ਇੱਥੇ ਹੀ ਕਲਕੱਤੇ ਦੇ ਕੋਲ ਇੱਕ ਛੋਟਾ ਜਿਹਾ ਕਸਬਾ ਹੈ। ਕਈ ਸਾਲ ਪਹਿਲਾਂ ਇੱਥੇ ਇੱਕ ਅਮੀਰ ਜ਼ਿਮੀਂਦਾਰ ਦਾ ਬੜਾ ਵੱਡਾ ਪਰਿਵਾਰ ਰਹਿੰਦਾ ਸੀ। ਫਿਰ ਜ਼ਿਮੀਂਦਾਰ ਦੀ ਅਚਾਨਕ ਮੌਤ ਦੇ ਬਾਅਦ ਉਸ ਦੀ ਪਤਨੀ ਅਤੇ ਬੱਚਿਆਂ ਦੀ ਹਾਲਤ ਵਿਗੜ ਗਈ, ਕਿਉਂਕਿ ਨਾਲ ਰਹਿਣ ਵਾਲੇ ਰਿਸ਼ਤੇਦਾਰਾਂ ਨੇ ਘਰ, ਖੇਤ ਅਤੇ ਦੁਕਾਨਾਂ ਸਭ 'ਤੇ ਕਬਜ਼ਾ ਕਰ ਲਿਆ ਤੇ ਬੀਵੀ ਬੱਚਿਆਂ ਨੂੰ ਘਰ ਤੋਂ ਵੀ ਕੱਢ ਦਿੱਤਾ। ਮਾਂ ਅਤੇ ਭੈਣ ਦਿਨ-ਰਾਤ ਕੰਮ ਕਰਨ ਲੱਗੀਆਂ, ਪਰ ਜ਼ਿਮੀਂਦਾਰ ਦਾ ਬੇਟਾ ਅਸਲੀਅਤ ਨੂੰ ਸਵੀਕਾਰ ਨਹੀਂ ਕਰ ਪਾ ਰਿਹਾ ਸੀ। ਅਜੇ ਵੀ ਦੋਸਤਾਂ ਦੇ ਵਿੱਚ ਮਹਿੰਗੇ ਕੱਪੜੇ ਪਹਿਨਦਾ, ਸ਼ਾਨਦਾਰ ਭੋਜਨਾਂ ਵਿੱਚ ਸ਼ਾਮਲ ਹੁੰਦਾ ਤਾਂ ਕਿ ਉਸ ਨੂੰ ਕੋਈ ਗਰੀਬ ਨਾ ਸਮਝੇ।
ਇੱਕ ਦਿਨ ਉਸ ਨੇ ਘਰੋਂ ਪੈਸੇ ਚੁਰਾਏ ਅਤੇ ਬਾਜ਼ਾਰ ਤੋਂ ਰੇਸ਼ਮ ਦੀ ਧੋਤੀ ਅਤੇ ਕੁੜਤਾ ਖਰੀਦ ਲਿਆਇਆ। ਉਸੇ ਸ਼ਾਮ ਉਸ ਦਾ ਦੋਸਤ ਬੋਲਿਆ, "ਅਗਲੇ ਹਫ਼ਤੇ ਇੱਕ ਬੜੇ ਭੋਜਨ 'ਤੇ ਜਾਣਾ ਹੈ, ਉੱਥੇ ਸ਼ਹਿਰ ਦੇ ਰਈਸ ਲੋਕ ਆਉਣਗੇ।" ਲੜਕਾ ਮਨ ਹੀ ਮਨ ਮੁਸਕਰਾਇਆ, "ਚੰਗਾ ਹੋਇਆ ਮੈਂ ਨਵੇਂ ਕੱਪੜੇ ਖਰੀਦ ਲਏ।" ਭੋਜਨ ਵਾਲੇ ਦਿਨ ਉਹ ਰੇਸ਼ਮੀ ਕੱਪੜੇ ਪਹਿਨ ਕੇ ਉਹ ਖੁਦ ਨੂੰ ਸ਼ੀਸ਼ੇ ਵਿੱਚ ਨਿਹਾਰਨ ਲੱਗਿਆ, ਪਰ ਉਸੇ ਵਕਤ ਉਸ ਦੀ ਨਜ਼ਰ ਖਾਲੀ ਹੱਥਾਂ 'ਤੇ ਪਈ, ਨਾ ਅੰਗੂਠੀ, ਨਾ ਕੜਾ। ਇੱਕਦਮ ਚਿਹਰਾ ਉਤਰ ਗਿਆ। ਉਹ ਸੋਚਣ ਲੱਗਿਆ, ਕਿਉਂ ਨਾ ਆਪਣੇ ਦੋਸਤ ਤੋਂ ਮੰਗ ਲਵਾਂ। ਦੋਸਤ ਬੋਲਿਆ, "ਲੈ ਜਾ ਯਾਰ, ਭੋਜ ਤੋਂ ਬਾਅਦ ਵਾਪਸ ਦੇ ਜਾਣਾ।" ਉਸ ਨੇ ਹੀਰੇ ਦੀ ਅੰਗੂਠੀ ਅਤੇ ਸੋਨੇ ਦਾ ਕੜਾ ਦੇ ਦਿੱਤਾ, ਜੋ ਬਹੁਤ ਕੀਮਤੀ ਸਨ। ਭੋਜ ਵਿੱਚ ਜਦੋਂ ਲੜਕਾ ਪਹੁੰਚਿਆ ਤਾਂ ਸਭ ਦੀ ਨਜ਼ਰ ਉਸ 'ਤੇ ਸੀ। ਉਹ ਚਮਕ ਰਿਹਾ ਸੀ, ਮੰਨੋ ਫਿਰ ਉਹੀ ਰੁਤਬਾ ਵਾਪਸ ਆ ਗਿਆ ਹੋਵੇ। ਲੋਕ ਉਸ ਨਾਲ ਗੱਲਾਂ ਕਰ ਰਹੇ ਸਨ, ਮੁਸਕਰਾ ਕੇ ਹੱਥ ਮਿਲਾ ਰਹੇ ਸਨ। ਰਾਤ ਨੂੰ ਵਾਪਸ ਆਉਂਦੇ ਸਮੇਂ ਉਸ ਦਾ ਮਨ ਸੱਤਵੇਂ ਅਸਮਾਨ 'ਤੇ ਸੀ। ਉਸ ਨੇ ਹੱਥ ਉਠਾ ਕੇ ਅੰਗੂਠੀ ਦੀ ਚਮਕ ਦੇਖਣੀ ਚਾਹੀ, ਪਰ ਇਹ ਕੀ? ਨਾ ਅੰਗੂਠੀ, ਨਾ ਕੜਾ, ਹੱਥ ਖਾਲੀ ਸੀ। ਉਸ ਦਾ ਚਿਹਰਾ ਸਫ਼ੈਦ ਪੈ ਗਿਆ। ਉਹ ਬੜਬੜਾਇਆ, "ਇਹ ਤਾਂ ਪੰਜ ਲੱਖ ਦੇ ਸਨ।" ਉਸ ਨੇ ਕਿਸੇ ਨੂੰ ਕੁਝ ਨਹੀਂ ਦੱਸਿਆ। ਅਗਲੀ ਸਵੇਰ ਉਹ ਇੱਕ ਸ਼ਾਹੂਕਾਰ ਦੇ ਕੋਲ ਗਿਆ ਤੇ ਭਾਰੀ ਸੂਦ 'ਤੇ ਪੰਜ ਲੱਖ ਦਾ ਕਰਜ਼ਾ ਲੈ ਲਿਆ। ਉਸੇ ਦਿਨ ਉਹੋ ਜਿਹੀ ਅੰਗੂਠੀ ਅਤੇ ਕੜਾ ਬਣਵਾਉਣਾ ਦੇ ਦਿੱਤਾ। ਇੱਕ ਹਫ਼ਤੇ ਬਾਅਦ ਨਕਲ ਕੀਤੀ ਹੋਈ ਅੰਗੂਠੀ ਅਤੇ ਕੜਾ ਲੈ ਕੇ ਉਹ ਦੋਸਤ ਦੇ ਕੋਲ ਗਿਆ। ਦੋਸਤ ਨੇ ਮੁਸਕਰਾਉਂਦੇ ਹੋਏ ਕਿਹਾ, "ਤੂੰ ਤਾਂ ਅਗਲੇ ਹੀ ਦਿਨ ਵਾਪਸ ਕਰਨ ਵਾਲਾ ਸੀ, ਇੰਨੇ ਦਿਨ ਕਿੱਥੇ ਲੰਘ ਗਏ?" ਲੜਕਾ ਝਿਜਕ ਝਿਜਕਿਆ ਅਤੇ ਬੋਲਿਆ, "ਬੱਸ ਸੁਨਿਆਰ ਦੇ ਕੋਲ ਦਿੱਤੇ ਸਨ, ਸਾਫ਼ ਕਰਵਾਉਣ ਵਿੱਚ ਸਮਾਂ ਲੱਗ ਗਿਆ।" ਦੋਸਤ ਸੰਤੁਸ਼ਟ ਸੀ। ਲੜਕਾ ਵਾਪਸ ਆ ਗਿਆ ਤੇ ਉਸ ਦੇ ਅੰਦਰ ਸਵਾਭਿਮਾਨ ਦੀ ਅੱਗ ਜਲ ਉੱਠੀ। ਉਸ ਨੇ ਠਾਣ ਲਿਆ ਕਿ ਉਹ ਕਰਜ਼ਾ ਮੈਂ ਖੁਦ ਚੁਕਾਵਾਂਗਾ। ਉਸੇ ਦਿਨ ਉਸ ਨੇ ਕੰਮ ਫੜ ਲਿਆ। ਦਿਨ ਵਿੱਚ ਦੋ ਨੌਕਰੀਆਂ ਤੇ ਰਾਤ ਨੂੰ ਚੌਕੀਦਾਰੀ। ਕਈ ਸਾਲ ਲੰਘ ਗਏ। ਉਸ ਲੜਕੇ ਨੇ ਨਾ ਉਫ਼ ਕੀਤੀ, ਨਾ ਸ਼ਿਕਾਇਤ, ਨਾ ਹੀ ਕਦੇ ਛੁੱਟੀ ਲਈ। ਵੀਹ ਸਾਲ ਤੱਕ ਲਗਾਤਾਰ ਮਿਹਨਤ ਕਰਦਾ ਰਿਹਾ ਅਤੇ ਆਖਿਰਕਾਰ ਕਰਜ਼ ਦਾ ਪੂਰਾ ਬੋਝ ਉਤਾਰ ਦਿੱਤਾ। ਫਿਰ ਉਸ ਨੇ ਰਾਹਤ ਦਾ ਸਾਹ ਲਿਆ ਅਤੇ ਛੁੱਟੀ ਲੈ ਕੇ ਘੁੰਮਣ ਨਿਕਲਿਆ। ਸੰਜੋਗ ਨਾਲ ਰਸਤੇ ਵਿੱਚ ਉਹੀ ਦੋਸਤ ਮਿਲ ਗਿਆ। ਦੋਨੇ ਦੋਸਤ ਪੁਰਾਣੇ ਦਿਨਾਂ ਦੀਆਂ ਗੱਲਾਂ ਕਰਨ ਲੱਗੇ। ਅਚਾਨਕ ਦੋਸਤ ਨੇ ਕਿਹਾ, "ਤੂੰ ਤਾਂ ਬਹੁਤ ਬਦਲ ਗਿਆ ਹੈ, ਤੇਰੇ ਵਾਲ ਵੀ ਸਫ਼ੇਦ ਹੋਣ ਲੱਗ ਗਏ ਹਨ। ਤੂੰ ਇੰਨੇ ਸਾਲਾਂ ਤੋਂ ਹੈ ਕਿੱਥੇ ਸੀ?" ਇਹ ਗੱਲ ਉਸ ਲੜਕੇ ਨੂੰ ਦਿਲ ਵਿੱਚ ਚੁੱਭ ਗਈ। ਉਸ ਨੇ ਪੂਰੀ ਗੱਲ ਦੱਸੀ ਅਤੇ ਕਿਹਾ, "ਮੇਰੇ ਉੱਪਰ ਪੰਜ ਲੱਖ ਦਾ ਕਰਜ਼ ਹੋ ਗਿਆ ਸੀ, ਉੱਪਰੋਂ ਭਾਰੀ ਵਿਆਜ। ਇਸ ਨੂੰ ਚੁਕਾਉਣ ਵਿੱਚ ਵੀਹ ਸਾਲ ਲੰਘ ਗਏ।" ਦੋਸਤ ਹੱਕਾ-ਬੱਕਾ ਰਹਿ ਗਿਆ ਤੇ ਫਿਰ ਬੋਲਿਆ, "ਉਹ ਦੋਨੇ ਤਾਂ ਨਕਲੀ ਸਨ, ਮੁਸ਼ਕਲ ਨਾਲ ਪੰਜ ਸੌ ਦੇ ਹੋਣਗੇ। ਕਾਸ਼ ਤੂੰ ਮੈਨੂੰ ਪਹਿਲਾਂ ਦੱਸਿਆ ਹੁੰਦਾ, ਕਿਉਂਕਿ ਜੋ ਤੂੰ ਮੈਨੂੰ ਅਸਲੀ ਦਿੱਤੇ ਸਨ, ਉਹ ਮੈਂ ਬੇਕਾਰ ਮੰਨ ਕੇ ਪੰਜ ਸਾਲ ਪਹਿਲਾਂ ਕਿਸੇ ਨੂੰ ਦਾਨ ਵਿੱਚ ਦੇ ਦਿੱਤੇ। ਦੋਨੇ ਸਿਰ ਫੜ ਕੇ ਬੈਠ ਗਏ, ਪਰ ਲੜਕਾ ਫੁੱਟ-ਫੁੱਟ ਕੇ ਰੋ ਪਿਆ। ਉਸ ਦੀ ਜਵਾਨੀ ਦੇ ਵੀਹ ਸਾਲ ਬਰਬਾਦ ਹੋ ਚੁੱਕੇ ਸਨ। ਸਵਾਮੀ ਜੀ ਨੇ ਕਿਹਾ, ਸਫਲ ਜੀਵਨ ਬਣਾਉਣ ਦੇ ਲਈ ਕੁਝ ਲੈਸਨ ਯਾਦ ਰੱਖੋ। ਪਹਿਲਾ ਲੈਸਨ, ਨੈਵਰ ਐਸਕੇਪ ਰਿਐਲਿਟੀ। ਉਸ ਲੜਕੇ ਦੀ ਅਸਲੀ ਗਲਤੀ ਇਹ ਸੀ ਕਿ ਉਸਨੇ ਆਪਣੇ ਹਾਲਾਤ ਨੂੰ ਸਵੀਕਾਰ ਨਹੀਂ ਕੀਤਾ, ਦਿਖਾਵੇ ਦੀ ਕੋਸ਼ਿਸ਼ ਕੀਤੀ, ਇਸ ਲਈ ਉਸ ਨੂੰ ਵਹਿਮ ਹੋਇਆ। ਇੱਕ ਗਲਤ ਲਕਸ਼, ਇੱਕ ਗਲਤ ਫੈਸਲਾ ਉਸ ਦੀ ਪੂਰੀ ਜਵਾਨੀ ਖਾ ਗਿਆ। ਜੇਕਰ ਤੁਸੀਂ ਵੀ ਆਪਣੇ ਜੀਵਨ ਵਿੱਚ ਗਲਤ ਲਕਸ਼ ਦੇ ਪਿੱਛੇ ਭੱਜੋਗੇ, ਸੰਘਰਸ਼ ਤੋਂ ਮੂੰਹ ਮੋੜੋਗੇ, ਤਾਂ ਪਤਾ ਹੀ ਨਹੀਂ ਚੱਲੇਗਾ ਕਿ ਜ਼ਿੰਦਗੀ ਦੇ ਵੀਹ ਸਾਲ ਕਿੱਥੇ ਨਿਕਲ ਗਏ। ਲੜਕਾ ਚੁੱਪ ਸੀ। ਉਸਨੇ ਹੌਲੀ ਸਵਰ ਵਿੱਚ ਕਿਹਾ, ਇਸ ਦਾ ਮਤਲਬ ਮੈਨੂੰ ਵਾਪਸ ਚਲੇ ਜਾਣਾ ਚਾਹੀਦਾ ਹੈ ਅਤੇ ਪੜ੍ਹਾਈ 'ਤੇ ਧਿਆਨ ਦੇਣਾ ਚਾਹੀਦਾ ਹੈ। ਸਵਾਮੀ ਜੀ ਮੁਸਕਰਾਏ, ਹਾਂ, ਕਿਉਂਕਿ ਤੂੰ ਇਹੀ ਸੋਚ ਕੇ ਤਾਂ ਘਰੋਂ ਨਿਕਲਿਆ ਸੀ ਅਤੇ ਹੁਣ ਸੰਘਰਸ਼ ਕਰਨ ਦੀ ਜਗ੍ਹਾ ਤੂੰ ਸੌਖੇ ਰਸਤੇ ਦੀ ਤਲਾਸ਼ ਵਿੱਚ ਹੈ। ਯਾਦ ਰੱਖੋ, ਜੋ ਹਾਰ ਨਹੀਂ ਮੰਨਦਾ, ਉਹ ਦੂਸਰਾ ਰਸਤਾ ਬਣਾ ਹੀ ਲੈਂਦਾ ਹੈ। ਦੂਸਰਾ ਲੈਸਨ, ਮੇਰੇ ਅਨੁਭਵ ਨਾਲ ਜੀਵਨ ਵਿੱਚ ਅਜਿਹੇ ਚਾਰ ਮੌਕੇ ਮਿਲਦੇ ਹਨ ਜਦੋਂ ਬ੍ਰਹਿਮੰਡ ਤੁਹਾਨੂੰ ਖੁਦ ਸਫਲਤਾ ਦੇ ਵੱਲ ਧੱਕਦਾ ਹੈ। ਸਭ ਤੋਂ ਪਹਿਲਾ ਮੌਕਾ ਉਮਰ ਤੇਰਾਂ ਤੋਂ ਅਠਾਰਾਂ ਸਾਲ ਦੇ ਵਿੱਚ ਬਣਦਾ ਹੈ। ਕੁਝ ਬੱਚਿਆਂ ਦਾ ਟੈਲੈਂਟ ਜਲਦੀ ਨਿਖਰ ਆਉਂਦਾ ਹੈ, ਕਿਸਮਤ ਨਾਲ ਪਰਿਵਾਰ ਦੀ ਸਪੋਰਟ ਅਤੇ ਵਧੀਆ ਮੈਂਟਰ ਵੀ ਮਿਲ ਜਾਂਦੇ ਹਨ। ਅਜਿਹੇ ਹਾਲਾਤ ਬਣਦੇ ਹਨ ਜਿੱਥੇ ਜ਼ਿੰਦਗੀ ਕੁਝ ਲੋਕਾਂ ਨੂੰ ਅੱਗੇ ਵਧਣ ਦਾ ਖੁੱਲ੍ਹਾ ਮੌਕਾ ਦਿੰਦੀ ਹੈ, ਪਰ ਇੱਥੇ ਫਿਰ ਵੀ ਫੇਲੀਅਰ ਹੈ। ਇੱਥੇ ਵੀ ਸ਼ਰਤ ਹੈ ਕਿ ਤੁਸੀਂ ਸੰਘਰਸ਼ ਕਰਨਾ ਹੋਵੇਗਾ, ਹਰ ਪ੍ਰਕਾਰ ਦੀ ਡਿਸਟਰੈਕਸ਼ਨ ਤੋਂ ਦੂਰ ਰਹਿਣਾ ਹੈ ਅਤੇ ਦੂਜਿਆਂ ਤੋਂ ਜਲਦੀ ਸਿੱਖਣਾ ਹੈ। ਬਹੁਤ ਘੱਟ ਲੋਕਾਂ ਨੂੰ ਕਿਸਮਤ ਨਾਲ ਇਹ ਮੌਕਾ ਮਿਲਦਾ ਹੈ ਅਤੇ ਉਸ ਵਿੱਚ ਵੀ ਮੁਸ਼ਕਲ ਨਾਲ ਇੱਕ ਜਾਂ ਦੋ ਪਰਸੈਂਟ ਲੋਕ ਹੀ ਇਸ ਦਾ ਫਾਇਦਾ ਉਠਾ ਪਾਉਂਦੇ ਹਨ। ਫਿਰ ਦੂਸਰਾ ਮੌਕਾ ਇਨਸਾਨ ਨੂੰ ਪੱਚੀ ਤੋਂ ਅਠਾਈ ਸਾਲ ਦੇ ਵਿੱਚ ਮਿਲਦਾ ਹੈ, ਕਿਉਂਕਿ ਹੁਣ ਲੜਕਾ ਥੋੜ੍ਹਾ ਸੈਲਫ ਅਵੇਅਰ ਹੈ, ਉਸ ਨੂੰ ਆਪਣੀਆਂ ਗਲਤੀਆਂ ਅਤੇ ਸਮੇਂ ਦੀ ਕੀਮਤ ਸਮਝ ਆਉਣ ਲੱਗਦੀ ਹੈ। ਉਹ ਦੁਬਾਰਾ ਭਟਕਣਾ ਨਹੀਂ ਚਾਹੁੰਦਾ। ਜੇਕਰ ਉਹ ਇਮਾਨਦਾਰੀ ਨਾਲ ਸੰਘਰਸ਼ ਕਰੇ ਅਤੇ ਆਪਣੇ ਗੋਲ ਨੂੰ ਪਕੜ ਕੇ ਰੱਖੇ, ਇੱਥੇ ਜੀਵਨ ਦੀ ਦਿਸ਼ਾ ਪੂਰੀ ਤਰ੍ਹਾਂ ਬਦਲ ਸਕਦੀ ਹੈ, ਕਿਉਂਕਿ ਉਸ ਦੇ ਅੰਦਰ ਸਮਝਦਾਰੀ, ਉਤਸ਼ਾਹ ਅਤੇ ਊਰਜਾ ਚਰਮ 'ਤੇ ਹੁੰਦੀ ਹੈ। ਪਰ ਇਸ ਮੌਕੇ ਦਾ ਵੀ ਫਾਇਦਾ ਕੁਝ ਹੀ ਲੋਕ ਉਠਾ ਪਾਉਂਦੇ ਹਨ। ਤੀਸਰਾ ਮੌਕਾ ਮਿਲਦਾ ਹੈ ਅਠੱਤੀ ਤੋਂ ਪੰਤਾਲੀ ਸਾਲ ਦੀ ਉਮਰ ਦੇ ਵਿੱਚ। ਇਸ ਵਿੱਚ ਦੌਰ ਵਿੱਚ ਅਨੁਭਵ ਅਤੇ ਸਮਝ ਦੋਨੇ ਵੱਧ ਚੁੱਕੇ ਹੁੰਦੇ ਹਨ। ਸਾਲਾਂ ਦੀ ਮਿਹਨਤ ਨਾਲ ਤੁਹਾਡੇ ਕੋਲ ਕੁਝ ਸਕਿੱਲਸ ਡਿਵੈਲਪ ਹੁੰਦੀਆਂ ਹਨ, ਪਰਿਵਾਰ ਸਥਿਰ ਹੁੰਦਾ ਹੈ, ਮਨ ਵਿੱਚ ਭਟਕਾਓ ਘਟਦਾ ਹੈ। ਜੇਕਰ ਇਨਸਾਨ ਚਾਹੇ ਤਾਂ ਇੱਥੋਂ ਨਵਾਂ ਸਫਲ ਜੀਵਨ ਬਣਾ ਸਕਦਾ ਹੈ। ਦੋਸਤੋ, ਇੰਨਾ ਹੀ ਨਹੀਂ, ਇਸ ਤੋਂ ਬਾਅਦ ਵੀ ਜੀਵਨ ਫਿਰ ਇੱਕ ਵੱਡਾ ਅਵਸਰ ਦਿੰਦਾ ਹੈ। ਚੌਥਾ ਮੌਕਾ ਪਚਵੰਜਾ ਤੋਂ ਸੱਠ ਸਾਲ। ਇਨਸਾਨ ਬੀਤੇ ਐਕਸੀਡੈਂਟਸ, ਹਾਰ ਜਿੱਤ ਸਭ ਨੂੰ ਸਵੀਕਾਰ ਕਰਦਾ ਹੈ ਅਤੇ ਇਹਨਾਂ ਸਾਰੇ ਅਨੁਭਵਾਂ ਨੂੰ ਵਿਜ਼ਡਮ ਜਾਂ ਦੂਰਦ੍ਰਿਸ਼ਟਤਾ ਬਣਾਉਂਦਾ ਹੈ। ਅਜਿਹਾ ਇਨਸਾਨ ਖੁਦ ਨੂੰ ਬਹੁਤ ਪੋਜ਼ੀਟਿਵ ਰੱਖਦਾ ਹੈ ਅਤੇ ਇੱਕ ਵਧੀਆ ਕੋਚ ਅਤੇ ਮੈਂਟਰ ਬਣਦਾ ਹੈ। ਇਹਨਾਂ ਅਵਸਰਾਂ ਨੂੰ ਪਹਿਚਾਨਣ ਦੇ ਲਈ ਅਤੇ ਉਪਯੋਗ ਕਰਨ ਦੇ ਲਈ ਤੁਹਾਨੂੰ ਲਗਾਤਾਰ ਕੋਸ਼ਿਸ਼ ਕਰਨੀ ਪਵੇਗੀ। ਤਾਂ ਹੀ ਸਹੀ ਸਮੇਂ 'ਤੇ ਸਹੀ ਸਕਿੱਲਸ ਡਿਵੈਲਪ ਹੋ ਪਾਉਣਗੀਆਂ। ਹੁਣ ਸਫਲ ਜੀਵਨ ਬਣਾਉਣ ਦੇ ਲਈ ਤੀਸਰਾ ਲੈਸਨ ਹੈ ਆਦਰਸ਼ਾਂ ਦੇ ਸੰਤ। ਸਵਾਮੀ ਜੀ ਕਹਿੰਦੇ ਹਨ ਕਿ ਜ਼ਿੰਦਗੀ ਦਿਖਾਵੇ 'ਤੇ ਨਹੀਂ, ਜਾਣੀ ਬ੍ਰਾਂਡਡ ਕੱਪੜਿਆਂ 'ਤੇ ਨਹੀਂ, ਬਲਕਿ ਆਦਰਸ਼ਾਂ ਅਤੇ ਕਰਮਾਂ ਦੇ ਸੰਦਰਭ 'ਤੇ ਖੜ੍ਹੀ ਹੈ। ਸਵਾਮੀ ਜੀ ਕਹਿੰਦੇ ਹਨ, ਲੋਕ ਜੋ ਚਾਹਣ ਕਹਿਣ, ਕਹਿਣ ਦੇਵੋ, ਤੁਸੀਂ ਆਪਣੇ ਆਦਰਸ਼ਾਂ 'ਤੇ ਟਿਕੇ ਰਹੋ। ਇੱਕ ਦਿਨ ਇਹੀ ਦੁਨੀਆ ਤੁਹਾਡੇ ਪਿੱਛੇ ਚੱਲੇਗੀ। ਲੜਕੇ ਨੇ ਪੁੱਛਿਆ, ਸਵਾਮੀ ਜੀ, ਪਰ ਮਿਹਨਤ ਕਰਨ ਦੇ ਲਈ ਬਹੁਤ ਤਕਲੀਫ਼ ਸਹਿਣੀ ਪੈਂਦੀ ਹੈ। ਹੁਣ ਸਵਾਮੀ ਜੀ ਦੀ ਆਵਾਜ਼ ਵਿੱਚ ਕਰੁਣਾ ਸੀ। ਉਹ ਕਹਿੰਦੇ ਹਨ ਕਿ ਸੰਘਰਸ਼ ਅਤੇ ਮਿਹਨਤ ਤਕਲੀਫ਼ ਨਹੀਂ ਦਿੰਦੇ, ਗਲਤ ਉਮੀਦ ਦੁੱਖ ਦਿੰਦੀ ਹੈ। ਇਹੀ ਅਗਲਾ ਲੈਸਨ ਹੈ। Wrong expectations is suffering. ਲੋਕ ਇਸ ਲਈ ਦੁਖੀ ਹਨ ਕਿਉਂਕਿ ਉਹਨਾਂ ਨੂੰ ਲੱਗਦਾ ਹੈ ਕਿ ਉਹ ਧਰਤੀ 'ਤੇ ਸੁੱਖ ਭੋਗਣ ਆਏ ਹਨ। ਪਰ ਮਨੁੱਖ ਦਾ ਲਕਸ਼ ਸੁੱਖ ਨਹੀਂ ਹੈ, ਬਲਕਿ ਕਰਮ ਅਤੇ ਉੱਨਤੀ ਹੈ। ਸਵਾਮੀ ਜੀ ਦੀਆਂ ਗੱਲਾਂ ਨਾਲ ਲੜਕੇ ਦੀਆਂ ਰਗਾਂ ਵਿੱਚ ਉਬਾਲ ਆ ਗਿਆ। ਲੜਕੇ ਨੇ ਉਹਨਾਂ ਨੂੰ ਪ੍ਰਣਾਮ ਕੀਤਾ ਅਤੇ ਬੋਲਿਆ, ਤੁਸੀਂ ਮੇਰੇ ਮਨ ਦੇ ਡਾਊਟ ਮਿਟਾ ਦਿੱਤੇ, ਮੇਰੇ ਸਾਰੇ ਸਵਾਲਾਂ ਦਾ ਜਵਾਬ ਦਿੱਤਾ। ਹੁਣ ਮੈਂ ਕੀ ਕਰਨਾ ਹੈ, ਉਹ ਮੈਨੂੰ ਸਾਫ਼ ਦਿਖਦਾ ਹੈ। ਦੋਸਤੋ, ਸਮਰੀ ਵਿੱਚ ਦੋ ਸ਼ਕਤੀਸ਼ਾਲੀ ਗੱਲਾਂ ਯਾਦ ਰੱਖਣਾ। ਸਵਾਮੀ ਜੀ ਸਾਨੂੰ ਕਹਿੰਦੇ ਹਨ ਕਿ ਧਰਤੀ 'ਤੇ ਸਿਰਫ ਵੀਰ ਹੀ ਸੁਖੀ ਰਹਿ ਸਕਦੇ ਹਨ, ਇਸ ਲਈ ਹਮੇਸ਼ਾ ਦੁੱਖ ਦਾ ਸਾਹਮਣਾ ਕਰੋ। The earth is enjoyed by heroes. ਕਾਇਰ ਤਾਂ ਮਹਿਲਾਂ ਵਿੱਚ ਵੀ ਚੈਨ ਨਾਲ ਨਹੀਂ ਸੌ ਪਾਉਂਦੇ। ਇਸ ਲਈ ਹਰ ਦਿਨ ਖੁਦ ਨੂੰ ਕਹੋ, ਮੈਨੂੰ ਕਿਸੇ ਹਾਰ ਤੋਂ ਡਰ ਨਹੀਂ ਅਤੇ ਸਭ ਨੂੰ ਦੱਸ ਦੇਵੋ ਕਿ ਹੁਣ ਮੈਨੂੰ ਕੋਈ ਡਰ ਨਹੀਂ। Tell this to everyone, I have no fear. ਦੂਸਰੀ ਗੱਲ, ਖੁਦ ਨੂੰ ਕਹੋ, ਮੈਂ ਪ੍ਰਾਣ ਤਿਆਗ ਸਕਦਾ ਹਾਂ ਪਰ ਲਕਸ਼ ਨਹੀਂ। ਸਵਾਮੀ ਜੀ ਕਹਿੰਦੇ ਹਨ, ਇੱਕ ਯੋਧੇ ਦੀ ਤਰ੍ਹਾਂ ਸੰਘਰਸ਼ ਕਰਦੇ ਕਰਦੇ ਪ੍ਰਾਣ ਕਿਉਂ ਨਾ ਨਿਕਲ ਜਾਣ, ਪਰ ਕਦੇ ਡਰ ਕੇ ਮੂੰਹ ਨਾ ਫੇਰਨਾ। ਹਰ ਦਿਨ ਪ੍ਰਾਰਥਨਾ ਕਰੋ, ਹੇ ਅਨੰਤ ਬ੍ਰਹਿਮੰਡ, ਮੈਂ ਕਦੇ ਕਾਇਰ ਨਾ ਬਣਾਂ। O Mother of the Universe, I pray that I may not have to die a coward. ਹਮੇਸ਼ਾ ਕੋਸ਼ਿਸ਼ ਕਰਦੇ ਰਹੋਗੇ ਤਾਂ ਸਕਿੱਲਸ ਡਿਵੈਲਪ ਹੁੰਦੀਆਂ ਰਹਿਣਗੀਆਂ ਅਤੇ ਜੀਵਨ ਵਿੱਚ ਕਈ ਮੌਕੇ ਮਿਲਣਗੇ ਅਤੇ ਤੁਸੀਂ ਕੁਝ ਮਹਾਨ ਜ਼ਰੂਰ ਕਰ ਜਾਵੋਗੇ। ਧੰਨਵਾਦ।